ਮੈਂ ਪਿੰਡ ਪਿੰਡ ਬੇਨਤੀਆਂ ਕਰਦਾ ਫਿਰਦਾ ਕਿ ਭਾਈ ਅੰਮਰਤਪਾਲ ਜੀ ਜੋ ਕਿ ਤੁਹਾਨੂੰ ਪਤਾ ਹੀ ਹੈ ਕਿ ਡਿਬਰੂਗੜੀ ਦੀ ਜੇਲ੍ਹ ਦੇ ਵਿੱਚ ਨੇਗੇ ਉਸ ਦੇ ਸਬੰਧ ਦੇ ਵਿੱਚ 17 ਤਰੀਕ ਨੂੰ ਵੱਡਾ ਇਕੱਠ ਰੱਖਿਆ ਗਿਆ ਸ੍ਰੀ ਹਰਮੰਦਰ ਸਾਹਿਬ ਤੇ ਬਾਹਰ ਜਿਹੜਾ ਆਪਣਾ ਮਹਾਰਾਜਾ ਰਜਿਸਤਰਾ ਜਿੱਥੇ ਬੁੱਤ ਬਣਿਆ ਹੈ ਉੱਥੇ ਵੱਡਾ ਇਕੱਠ ਰੱਖਿਆ ਗਿਆ ਤੁਹਾਨੂੰ ਪਤਾ ਹੀ ਹੈ ਕਿ ਭਾਈ ਸਾਹਿਬ ਦੇ ਹਾਲਾਤ ਬੜੇ ਗੰਭੀਰ ਨੇਗੇ ਇਸ ਕਰਕੇ ਉਹਨਾਂ ਦੇ ਮਾਤਾ ਪਿਤਾ ਵੀ ਸਾਰੇ ਨੌਜਵਾਨਾਂ ਦੇ ਭੁੱਖ ਹੜਤਾਲਦ ਨੇ ਭਾਈ ਸਾਹਿਬ ਦੇ ਵੀ ਮਾਤਾ ਪਿਤਾ ਭੁੱਖ ਹੜਤਾਲਦ ਨੇ ਉਥੋਂ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਉਹ ਭੁੱਖ ਹੜਤਾਲ ਦੇ ਉੱਪਰ ਬੈਠੇ ਨੇ ਕੱਲ ਦੀ ਜਿਹੜੀ ਖਬਰ ਆ ਖੂਨ ਦੀਆਂ ਉਲਟੀਆਂ ਆਈਆਂ ਨੇ ਗਿਆ ਇਸ ਕਰਕੇ ਬੇਨਤੀ ਕਰਦੇ ਆ ਕਿ ਵੱਡਾ ਜਿਹੜਾ ਆਪਣਾ 18 ਸਤਾਰਾਂ ਤਰੀਕ ਨੂੰ ਕਰੀਏ ਤੇ ਇਹੀ ਸਾਰੇ ਨਗਰ ਨਿਵਾਸੀਆਂ ਤੇ ਇਲਾਕਾ ਨਿਵਾਸੀਆਂ ਦੇ ਚਰਨਾਂ 'ਚ ਬੇਨਤੀ ਹੈ 17 ਤਰੀਕ ਨੂੰ ਪਹੁੰਚੋ ਦਾਸ ਨੂੰ ਤੁਸੀਂ ਹਰ ਇੱਕ ਮੋਰਚੇ ਦੇ ਵਿੱਚ ਦੇਖਿਆ ਹੁਣ ਜਿੱਥੇ ਕਿਸਾਨੀ ਦੀ ਗੱਲ ਹੈ ਮਜ਼ਦੂਰੀ ਦੀ ਗੱਲ ਹੈ ਜਾਂ ਜਿੱਥੇ ਕੋਈ ਪੰਥਕੀ ਗੱਲ ਹੈ ਜਿੰਨੇ ਤੇ ਮੈਂ ਉਮੀਦ ਕਰਦਾ ਨਾ ਇਲਾਕਾ ਨਿਵਾਸੀਆਂ ਤੋਂ ਕਿ 17 ਤਰੀਕ ਨੂੰ ਭਾਈ ਅੰਮ੍ਰਿਤਪਾਲ ਜੀ ਦੇ ਹੱਕ ਦੇ ਵਿੱਚ ਵੱਡਾ ਇਕੱਠ ਕਰੋਗੇ ਜਿਵੇਂ ਕਿ ਤੁਹਾਨੂੰ ਪਤਾ ਹੀ ਉਹਨੇ ਗੱਲ ਪੰਜਾਬ ਦੀ ਕੀਤੀ ਤੇ ਨਸ਼ੇ ਛਡਾਉਣ ਦੀ ਗੱਲਬਾਤ ਕੀਤੀ ਇਸ ਕਰਕੇ ਬੇਨਤੀ ਕਰਦੇ ਵੇ ਸਾਰੇ ਆਪਾਂ ਉਹਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰੀਏ ਇੰਨੇ ਕਿਤਾਬਾਂ ਦੀਆਂ ਬੇਨਤੀਆਂ ਸਾਰੀਆਂ ਪ੍ਰਵਾਨ ਕਰਿਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਸਮਾਜੀ ਧਰਤੀ ਤੇ ਆਇਆ ਪਿੰਡ ਆਪਣਾ ਚੰਦਾ ਚੰਬਕਲਾ ਮੈਂ ਪਿੰਡ ਪਿੰਡ ਬੇਨਤੀਆਂ ਕਰਦਾ ਫਿਰਦਾ ਹਾਂ ਕਿ ਭਾਈ ਅੰਮ੍ਰਿਤਪਾਲ ਜੀ ਜੋ ਕਿ ਤੁਹਾਨੂੰ ਪਤਾ ਹੀ ਹੈ ਕਿ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਨੇਗੇ ਉਹਦੇ ਸਬੰਧ ਦੇ ਵਿੱਚ 17 ਤਰੀਕ ਨੂੰ ਵੱਡਾ ਇਕੱਠ ਰੱਖਿਆ ਗਿਆ ਸ੍ਰੀ ਹਰਮੰਦਰ ਸਾਹਿਬ ਤੇ ਬਾਹਰ ਜਿਹੜਾ ਆਪਣਾ ਮਹਾਰਾਜ ਰਜਿਸਤਰਾ ਜਿੱਥੇ ਬੁੱਤ ਬਣਿਆ ਹੈ ਉੱਥੇ ਵੱਡਾ ਇਕੱਠ ਰੱਖਿਆ ਗਿਆ ਤੁਹਾਨੂੰ ਪਤਾ ਹੀ ਹੈ ਕਿ ਭਾਈ ਸਾਹਿਬ ਦੇ ਹਾਲਾਤ ਬੜੇ ਗੰਭੀਰ ਨੇਗੇ ਇਸ ਕਰਕੇ ਉਹਨਾਂ ਦੇ ਮਾਤਾ-ਪਿਤਾ ਵੀ ਸਾਰੇ ਨੌਜਵਾਨਾਂ ਦੇ ਭੁੱਖ ਹੜਤਾਲ ਤੇ ਨੇ ਭਾਈ ਸਾਹਿਬ ਦੇ ਵੀ ਮਾਤਾ-ਪਿਤਾ ਭੁੱਖ ਹੜਤਾਲ ਦੇ ਨੇ ਉਥੋਂ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਉਹ ਭੁੱਖ ਹੜਤਾਲ ਦੇ ਉੱਪਰ ਬੈਠੇ ਨੇਗੇ ਕੱਲ ਦੀ ਜਿਹੜੀ ਖਬਰ ਆ ਕਿ ਖੂਨ ਦੀ ਕੇ ਵੱਡਾ ਜਿਹੜਾ ਆਪਣਾ 17 ਤਰੀਕ ਨੂੰ ਕਰੀਏ ਤੇ ਇਹੀ ਸਾਰੇ ਨਗਰ ਨਿਵਾਸੀਆਂ ਤੇ ਇਲਾਕਾ ਨਿਵਾਸੀਆਂ ਦੇ ਚਾਰਨਾਂ 'ਚ ਬੇਨਤੀ ਹੈ ਕਿ 17 ਤਰੀਕ ਨੂੰ ਪਹੁੰਚੋ ਦਾਸ ਨੂੰ ਤੁਸੀਂ ਹਰ ਇੱਕ ਮੋਰਚੇ ਦੇ ਵਿੱਚ ਦੇਖਿਆ ਹੁਣ ਜਿੱਥੇ ਕਿਸਾਨੀ ਦੀ ਗੱਲ ਹੈ ਮਜ਼ਦੂਰੀ ਦੀ ਗੱਲ ਹੈ ਜਾਂ ਜਿੱਥੇ ਕੋਈ ਪੰਥਕੀ ਗੱਲ ਹੈ ਜਿੰਨੇ ਕਿ ਜੋਗਰਾ ਤਨਮਨ ਤਣ ਲਾ ਕੇ ਮੈਂ ਯੋਗਦਾਨ ਪਾਉਣਾ ਤੇ ਮੈਂ ਉਮੀਦ ਕਰਦਾ ਨਾ ਇਲਾਕਾ ਨਿਵਾਸੀਆਂ ਤੋਂ ਕਿ 17 ਤਰੀਕ ਨੂੰ ਭਾਈ ਅੰਮ੍ਰਿਤਪਾਲ ਜੀ ਦੇ ਹੱਕ ਦੇ ਵਿੱਚ ਵੱਡਾ ਇਕੱਠ ਕਰੋਗੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੋਣੀ ਗੱਲ ਪੰਜਾਬ ਦੀ ਕੀਤੀ ਨਸ਼ੇ ਛਡਾਉਣ ਦੀ ਗੱਲਬਾਤ ਕੀਤੀ ਇਸ ਕਰਕੇ ਬੇਨਤੀ ਕਰਦੇ ਵੀ ਸਾਰੇ ਆਪਾਂ ਉਹਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰੀਏ ਇੰਨੇ ਕਿਤਾਬਦਿਆਂ ਬੇਨਤੀਆਂ ਸੀਗੀਆਂ ਸਾਰੀਆਂ ਪ੍ਰਵਾਨ ਕਰਿਓ ਜੀ ਵਾਹਿਗੁਰੂ ਜੀ ਕਾ ਖਾਲਸਾ